ਮੰਡੀ ਗੋਬਿੰਦਗੜ੍ਹ ਵਿਖੇ ਗੁੰਡਾਗਰਦੀ ਦੀ ਇੱਕ ਨਵੀਂ ਹੀ ਉਦਾਹਰਨ ਦੇਖਣ ਨੂੰ ਮਿਲੀ ਹੈ। ਜੀ ਹਾਂ, ਉੱਥੇ ਇੱਕ ਨਿਹੰਗ ਦਾ ਬਾਣਾ ਪਾਏ ਹੋਏ ਸ਼ਖਸ ਨੇ ਪਹਿਲਾਂ ਤਾਂ ਗਲੀ ਦੇ ਵਿੱਚ ਨੰਗੀ ਤਲਵਾਰ ਲਹਿਰਾਈ, ਉਸ ਤੋਂ ਬਾਅਦ ਆਪਣੇ ਘਰ ਚੋਂ ਰੋਟੀ ਖਾ ਕੇ ਬਾਹਰ ਗਲੀ ਵਿੱਚ ਨਿਕਲੇ ਇੱਕ ਨੌਜਵਾਨ ਦੇ ਕੋਲ ਜਾ ਕੇ ਕੁਝ ਉਹਨੂੰ ਪੁੱਛਿਆ ਤੇ ਫਿਰ ਨਾਲ ਦੇ ਨਾਲ ਉਸ ਦੇ ਦੋਨੋਂ ਹੱਥਾਂ ਤੇ ਜ਼ੋਰ-ਜ਼ੋਰ ਦੀ ਕਿਰਪਾਨ ਮਾਰਨੀ ਸ਼ੁਰੂ ਕਰ ਦਿੱਤੀ ਅਤੇ ਉਸ ਨੌਜਵਾਨ ਨੂੰ ਨਿਹੰਗ ਬਾਣਾ ਪਾਏ ਹੋਏ ਨੌਜਵਾਨ ਨੇ ਜ਼ਖਮੀ ਕਰ ਦਿੱਤਾ। ਇੱਥੇ ਬਸ ਨਹੀਂ ਹੋਈ, ਉਸ ਤੋਂ ਬਾਅਦ ਜ਼ਿਲ੍ਹੇ ਵਿੱਚ ਲੋਕ ਛੁਡਾਉਣ ਵਾਸਤੇ ਗਏ ਤਾਂ ਉਹਨਾਂ ਦੇ ਉੱਪਰ ਵੀ ਹਮਲਾ ਕੀਤਾ ਗਿਆ। ਇਲਾਕਾ ਨਿਵਾਸੀਆਂ ਨੇ ਕਿਹਾ ਕਿ ਇਹ ਜੋ ਨਿਹੰਗ ਬਾਣਾ ਪਾ ਕੇ ਬਦਮਾਸ਼ੀ ਕਰ ਰਿਹਾ ਹੈ, ਇਹਨੂੰ ਹੁਣ ਲਵਲੀ ਨਿਹੰਗ ਕਿਹਾ ਜਾਂਦਾ ਹੈ ਤੇ ਜਿਸ ਵਿਅਕਤੀ ਦੇ ਉੱਪਰ ਹਮਲਾ ਕੀਤਾ ਗਿਆ, ਜਿਸ ਦੇ ਦੋਨੋਂ ਹੱਥ ਜ਼ਖਮੀ ਕੀਤੇ ਗਏ ਨੇ, ਉਸ ਨੂੰ ਜਤਿਨ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇੱਥੇ ਤੱਕ ਕਿ ਜਿਹਦੇ ਵਿੱਚ ਲੋਕ ਛੁਡਵਾਉਣ ਆਏ ਸੀਗੇ, ਉਹਨਾਂ ਤੇ ਵੀ ਹਮਲੇ ਹੋਏ ਨੇ। ਫਿਲਹਾਲ ਹੁਣ ਦੇਖਣਾ ਇਹ ਹੋਵੇਗਾ ਕਿ ਆਖਰ ਇਸ ਗੱਲ ਦੀ ਸੱਚਾਈ ਕੀ ਹੈ, ਕਿਸ ਕਾਰਨ ਕਰਕੇ ਉਸ ਨਿਹੰਗ ਦਾ ਬਾਣਾ ਪਾ ਕੇ ਨਿਹੰਗ ਬਾਣੇ ਨੂੰ ਬਦਨਾਮ ਕਰਨ ਵਾਲੇ ਬਦਮਾਸ਼ ਵੱਲੋਂ ਕਿਰਪਾਨ ਦੇ ਨਾਲ ਇਹ ਬਦਮਾਸ਼ੀ ਦਿਖਾਈ ਗਈ ਹੈ ਤੇ ਕਿਉਂ ਉਸ ਨੌਜਵਾਨ ਦੇ ਉੱਪਰ ਕਿਸ ਨੀਅਤ ਨਾਲ ਹਮਲਾ ਕੀਤਾ ਗਿਆ। ਇਹ ਕੋਈ ਪੁਰਾਣੀ ਦੁਸ਼ਮਣੀ ਸੀ ਜਾਂ ਇਹ ਕੋਈ ਪੈਸੇ ਖੋਹਣ ਦਾ ਤਰੀਕਾ ਸੀ ਜਾਂ ਲੁੱਟ ਦਾ ਕੋਈ ਨਵਾਂ ਹੀ ਤਰੀਕਾ ਸਾਹਮਣੇ ਆ ਰਿਹਾ ਹੈ, ਜਿਸ ਵਿੱਚ ਨਿਹੰਗ ਬਾਣਾ ਪਾ ਕੇ, ਇੱਕ ਪਵਿੱਤਰ ਬਾਣਾ ਪਾ ਕੇ, ਕਿਰਪਾਨ ਲਹਿਰਾ ਕੇ ਜਿਸ ਤਰ੍ਹਾਂ ਲੋਕਾਂ ਦੇ ਉੱਪਰ ਬਦਮਾਸ਼ੀ ਕੀਤੀ ਜਾ ਰਹੀ ਹੈ, ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਇਹਦੀ ਸੱਚਾਈ ਕੀ ਹੈ, ਇਹ ਹੁਣ ਪੁਲਿਸ ਤਫਤੀਸ਼ੀ ਤੋਂ ਬਾਅਦ ਹੀ ਪਤਾ ਲੱਗੇਗਾ।
ਮਾਰੀ ਹੈ ਜੀ ਲਵਲੀ ਨੇ ਜੀ।
ਕੀ ਗੱਲ ਸੀਗੀ?
ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ 'ਚ ਲੈ ਕੇ ਇਹਦਾ ਨਾਮ ਜਤਿਨ ਹੈ ਜੀ।
ਕੀ ਨਾਮ ਇਹਦਾ? ਨਾਮ ਕੀ ਇਹਦਾ? ਕਿੱਥੇ ਕਿੱਥੇ ਮਾਰੀਆਂ ਨੇ?
ਇਹਦੇ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਗੱਲ ਇਹ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ।
ਕੌਣ?
ਬਾਣਾ ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਰਦਾ। ਕੱਲ ਇਹਨੇ ਪਾਰਕ ਚੋਂ ਪੱਚੀ ਹਜ਼ਾਰ ਰੁਪਏ ਖੋਇਆ, ਠੀਕ ਹੈ। ਹੁਣ ਉਹਨਾਂ ਨੂੰ ਕਹਿੰਦਾ ਚਾਰ ਹਜ਼ਾਰ ਵਾਪਸ ਕਰਦਾ। ਉਹਨਾਂ ਨੇ ਪੈਸੇ ਮੰਗੇ, ਚਾਰ ਹਜ਼ਾਰ ਫਾੜ ਕੇ ਨੇ ਸਿੱਟਤਾ ਅੰਗਰੇਜ਼ ਨੇ। ਕਾਹਦਾ ਨਿੰਗਾ ਨਿੰਗਾ ਦਾ ਬਾਣਾ ਬਦਨਾਮ ਕਰਦਾ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਅਜਾ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਨਹੀਂ ਗੁੱਟ ਸੀਗੇ।
ਇਹ ਇਕੱਲਾ ਹੀ ਹੱਥ 'ਚ ਤਲਵਾਰ ਸੀ, ਨੰਗੀ ਤਲਵਾਰ ਲਈ ਫਿਰਦਾ ਸੀ। ਇਹਦੀ ਵੀਡੀਓ ਸ਼ਾਇਦ ਆਪਾਂ ਭੇਜ ਦਾਂਗੇ ਤੁਹਾਨੂੰ।
ਨੰਗੀ ਤਲਵਾਰ ਲੈ ਕੇ ਘੁੰਮਦਾ ਜੀ।
ਨੰਗੀ ਤਲਵਾਰ ਲੈ ਕੇ ਘੁੰਮ ਰਿਹਾ। ਇਸ ਚ ਇਹਦਾ ਅਸੀਂ ਤਾਂ ਕਹਿੰਦਾ ਜੋ ਬਣਦੀ ਕਾਰਵਾਈ ਇਹਦੀ ਪੂਰੀ ਕੀਤੀ ਜਾਵੇ, ਕਿਉਂਕਿ ਜੋ ਵੀ ਹੋਇਆ ਗਲਤ ਹੋਇਆ।
ਨਹੀਂ, ਐਲੀਗੇਸ਼ਨ ਕੀ ਨੇ ਵੀ ਕੀ ਡਰੱਗਸ ਡਰੁੱਗਸ ਦਾ ਕੋਈ ਮਾਮਲਾ?
ਡਰੱਗ ਕੋਈ ਮਾਮਲਾ ਨਹੀਂ। ਇਹ ਮੁੰਡਾ ਵਿਚਾਰਾ ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਦੱਸਿਆ ਨਹੀਂ ਕੀ ਗੱਲ ਹੋਈ ਉਹਨੇ ਉਹਨੇ ਜਾ ਕੇ ਤਲਵਾਰਾਂ ਨਾਲ ਬਾਹਾਂ ਵੜਤੀ।
ਜੀ ਕੰਮ ਕਰਦਾ ਸੀ ਜੀ ਕੱਚੇ ਚ।
ਤੋਂ ਤੋਂ ਹੋਇਆ ਸੀ ਆਪਣੇ।
ਕੀ ਨਾਮ ਕੀ ਇਹਦਾ ਜਿਹਨੂੰ ਇਹ ਮਾਰੀਆਂ?
ਇਹਦਾ ਜਤਿਨ ਨਾ ਹੋਏਗਾ।
ਜਿਹਨੇ ਮਾਰੀਆਂ ਉਹਨਾਂ ਹੋ ਗਿਆ?
ਉਹਦਾ ਲਵਲੀ ਨਿਹੰਗ ਬਣਿਆ ਨਵਾਂ ਹੁਣ।
ਅੱਛਾ ਜੀ।
ਨਵਾਂ ਨਿਹੰਗ ਬਣਿਆ ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਝ ਨਹੀਂ।
ਨਿਹੰਗਾਂ ਨੂੰ ਬਦਨਾਮ
ਦੇਖੋ, ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ। ਜੋ ਵੀ ਸੀ ਉਸ- ਉੱਥੇ ਜਾ ਕੇ ਆਪਣੇ ਹਸ- ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਛ ਨਾ ਕਰਦਾ।
ਹੁਣ ਕਿੱਥੇ ਭੇਜਿਆ?
ਹੁਣ ਇਹ ਪੀਜ਼ੇ ਭੇਜੇ ਸੋਲਾਂ।
ਤੇ ਖੜਿਆ ਸੀ ਉਹਦੇ, ਲੜਦੇ ਲੜਦੇ ਆ ਗਏ ਜੀ।
ਕੌਣ ਸੀ?
ਡਰੈਗਨ ਤੇ ਲਵਲੀ ਦੋ ਜਾਣੇ। ਛਡਾਂਦੇ ਅਸੀਂ ਗਏ, ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਅਸੀਂ ਧੱਕੇ ਨਾਲ ਘੁਮਾਤੀ, ਸਾਰੇ ਭੱਜ ਲਏ ਡਰ ਕੇ, ਉਹਦੇ ਹੱਥ ਤੇ ਵੱਜੀ ਜੀ।
ਕਿਹਦੇ?
ਅਹ ਡਰੈਗਨ ਦੇ ਜੀ।
ਡਰੈਗਨ।
ਕਾਕਾ ਜਿਹਨੂੰ ਕਹਿੰਦੇ ਨੇ ਜੀ।
ਕਿੰਨੇ, ਇੱਕ ਹੱਥ ਤੇ ਵੱਜੀ, ਦੋ ਤੇ?
ਦੋ ਤੇ ਲੱਗੇ ਮੇਰੇ ਹਿਸਾਬ ਨਾਲ, ਉਹਨੇ ਫੜ ਲਈ ਕਿਰਪਾਨ, ਉੱਤੇ ਵੀ ਲੱਗੀ ਜੀ।
ਕਿੰਨਾ ਕੁ ਵੱਢਿਆ ਗਿਆ?
ਖਾਸਾ ਵੱਡਾ ਗਿਆ ਮੇਰੇ ਹਿਸਾਬ ਨਾਲ, ਗੁੱਟ ਗਿਆ ਮੇਰੇ।
ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੋਈ ਜੀ, ਮੈਂ ਤਾਂ ਠੇਕੇਦਾਰ ਪੈਸੇ ਦੇਣ ਆਇਆ ਸੀਗਾ ਜੀ।
ਕਾਹਦੇ?
ਦਿਹਾੜੀਆਂ ਦੇ ਦੀ, ਚਾਰ ਦਿਹਾੜੀਆਂ ਦੀ। ਠੀਕ ਹੈ ਜੀ। ਮੈਨੂੰ ਕਹਿੰਦਾ ਵੀ ਜੇਬਾਂ ਦਿਖਾ, ਤੇਰੀ ਜੇਬਾਂ ਦੇ ਵਿੱਚ ਹੈ ਕੀ ਆ? ਮੇਰੀ ਜੇਬ ਚੋਂ ਵੀ ਕੁਝ ਵੀ ਨਹੀਂ ਨਿਕਲਿਆ ਜੀ। ਤੇ ਉਹ ਨਾਲ ਦਾ ਮੁੰਡਾ ਜਿਹੜਾ ਠੇਕੇਦਾਰ ਸੀਗਾ, ਕਹਿੰਦਾ ਤੂੰ ਜੇਬਾਂ ਦਿਖਾ, ਤੇਰੀ ਜੇਬਾਂ 'ਚੋਂ ਕੀ ਆ? ਉਹਨੇ ਸਾਰਾ ਪਰਸ ਪੁਰਸ ਸਾਰਾ ਕੁਝ ਖੋਲ ਲਿਆ, ਕੁਝ ਵੀ ਨਹੀਂ ਸੀਗਾ ਜੇਬਾਂ 'ਚ। ਦੋ ਹਜ਼ਾਰ ਰੁਪਈਆ ਸੀਗਾ ਮੈਨੂੰ ਫੜਾਉਣ ਆਇਆ ਜਿਹੜਾ, ਉਹ ਦੋ ਹਜ਼ਾਰ ਰੁਪਈਆ ਨਾਲ ਲੈ ਗਿਆ।
ਫਿਰ ਤੁਸੀਂ ਕੰਪਲੇਂਟ ਕੰਪਲੇਂਟ ਲਿਖਾਈ ਕਿਤੇ?
ਕੰਪਲੇਂਟ ਨਹੀਂ ਲਿਖਾਈ ਜੀ, ਮਹੱਲੇਦਾਰੀ ਸੀ ਆਇਆ ਜੀ। ਕਹਿੰਦਾ ਮੈਨੂੰ ਪ੍ਰੂਫ ਦੇ ਦਿਓ, ਮੈਂ ਦੋ ਹਜ਼ਾਰ ਰੁਪਇਆ ਵਾਪਸ ਦੇ ਦੂੰ।
ਕੌਣ ਕਹਿੰਦਾ ਇਹ?
ਲਵਲੀ ਕਹਿੰਦਾ ਜੀ।
ਨਹੀਂ, ਉਹ ਪ੍ਰੂਫ ਕਿਸ ਗਰਾਊਂਡ ਤੇ ਮੰਗਦਾ ਉਹਨੂੰ ਕੀ?
ਮੈਨੂੰ ਪਤਾ ਹੀ ਨਹੀਂ ਹੈਗਾ ਜੀ ਕਿਸ ਪ੍ਰੂਫ, ਕਿਸ ਚੀਜ਼ ਤੇ ਪ੍ਰੂਫ ਮੰਗ ਰਿਹਾ ਸੀਗਾ ਜੀ। ਮੈਂ ਕਿਹਾ ਜੀ ਚਲੋ ਕੋਈ ਵੀ ਮਹੱਲੇਦਾਰੀ ਆ ਵੀ ਹੁਣ ਕੋਈ ਨਹੀਂ, ਡੈਡੀ ਆਊਗਾ, ਡੈਡੀ ਨੂੰ ਬੁਲਾ ਕੇ ਦੱਸ ਦਾਂਗੇ ਵੀ ਦੋ ਹਜ਼ਾਰ ਰੁਪਇਆ ਲੈ ਗਏ ਆ ਜੀ, ਦਵਾ ਦਿਓ ਦੋ ਹਜ਼ਾਰ ਰੁਪਇਆ।
ਫਿਰ ਹੁਣ ਮੁੰਡੇ ਨੂੰ ਲੈ ਗਏ ਉਹ?
ਲੈ ਗਏ, ਹਸਪਤਾਲ ਲੈ ਗਏ ਜੀ।
ਹਸਪਤਾਲ ਲੈ ਗਏ।
ਹਸਪਤਾਲ ਲੈ ਕੇ ਚਲੇ। ਨਹੀਂ, ਸੀਰੀਅਸ ਆ ਜ਼ਿਆਦਾ ਮੁੰਡਾ ਜੀ। ਬੱਤੀ ਚ ਕਰਤਾ, ਬੱਤੀ ਚ ਕਰਤਾ ਜੀ।
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ। ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਗਾ ਲੋਕਾਂ ਦੇ?
ਕੌਣ ਸੀਗਾ, ਕਿੰਨੇ ਅੱਛਾ।
ਗੁੱਟ ਵੱਢ ਲਵਲੀ ਹੈ ਜੀ। ਲਵਲੀ, ਲਵਲੀ।
ਗੱਲ ਹੋਈ ਕੀ ਹੈ? ਕੀ ਹੋਇਆ? ਕੀ ਲੱਗਦਾ ਜੀ ਤੁਹਾਡਾ?
ਮੈਂ ਮੇਰਾ ਮੁੰਡਾ।
ਕੀ ਬਾ- ਗੱਲ ਕੀ ਹੋਈ ਹੈ?
ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ। ਉਹਨੂੰ
ਇੱਕ ਮਿੰਟ ਚੁੱਪ ਕਰ ਜਾਓ ਯਾਰ ਵੀਡੀਓ।
ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ, ਕਹਿੰਦਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ। ਅੱਜ ਉਹਨੂੰ ਅੱਜ ਉਹਨੂੰ ਹੱਥ ਤੇ ਚੜ ਗਿਆ ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਕਹਿੰਦਾ।
ਹਾਂ।
ਕੀ ਕਾਰਨ ਕੀ ਸੀਗਾ ਜੀ?
ਪਤਾ ਨਹੀਂ ਮੈਨੂੰ ਤਾਂ
ਨਹੀਂ, ਤੁਹਾਡਾ ਤੁਹਾਡਾ ਜਿਹੜਾ ਬੇਟਾ ਇਹ ਡਰੱਗ ਲੈਂਦਾ ਸੀਗਾ?
ਨਹੀਂ।
ਕੁਛ ਨਹੀਂ ਕਰਦਾ ਸੀ ਜੀ ਉਹ।
ਨਸ਼ੇ ਮਾੜੇ ਮੋਟੇ ਕਰਦਾ ਸੀਗਾ।
ਦੋ ਮਿੰਟ ਲੰਬਾ ਹੀ ਦੇ ਕੇ ਗਿਆ ਅਸੀਂ ਕਹਿ ਰਹੇ ਆਨੇ ਆਏ ਤੇ ਮੈਂ ਜਾ ਕੇ
ਉਹਦੀ ਦਵਾਈ ਚੱਲਦੀ ਸੀ ਹਸਪਤਾਲ ਤੋਂ, ਦਵਾਈ।
ਉਹ ਤਾਂ ਕੁਝ ਵੀ ਨਹੀਂ ਕਰਦਾ ਉਹ।
ਅੱਛਾ।
ਤੇ ਮੈਂ ਤਾਂ ਉੱਪਰ ਸੇ ਦੇਖਿਆ, ਦੋ ਮਿੰਟ ਹੋ ਕੇ ਲੰਬਾ ਦੇ ਕੇ ਗਿਆ, ਜਦ ਨੂੰ ਰੋਲਾ ਪੈ ਗਿਆ, ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ। ਸਾਰਾ ਗਲੀ ਚ ਐਡਾ ਖੂਨ ਹੀ ਖੂਨ ਮਾਰ ਹੀ ਦਿੱਤਾ ਉਹਨੂੰ। ਲੋਕਾਂ ਦੇ ਪੈਸੇ ਖੋਂਦਾ ਹੈ ਜੀ, ਉਹਨੂੰ ਤਾਂ ਕੋਈ ਨਹੀਂ ਪਕੜ ਰਹਾ। ਸਾਡੇ ਮੁੰਡੇ ਦੇ ਹੀ ਮਾਰ।
ਐਸੀ ਜੀ ਪਤਾ ਲੱਗਿਆ ਵੀ ਉਹ ਕੋਈ ਲਵਲੀ ਦਾ ਉਹਦਾ ਉਹਦਾ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ। ਬਿਆਨ ਲਿਖ ਕੇ ਤੇ ਹੁਣੇ ਹੀ ਐਫ ਦਰਜ ਕਰ ਲਿਆ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ ਜਾਣਗੇ ਕਿ?
ਦੇਖੋ, ਡਾਕਟਰ ਦੇ ਨਾ ਡਾਕਟਰ ਨੇ ਪੱਟੀ ਵਗੈਰਾ ਫਸਟ ਏਡ ਦਿੱਤੀ ਸੀ, ਉਹਨਾਂ ਪੱਟੀ ਕਰਤੀ, ਅਸੀਂ ਦੇਖੇ ਨਹੀਂ ਹੈਗੇ ਤੇ ਜਿੱਦਾਂ ਵੀ ਹੋਊਗਾ ਅਸੀਂ ਰੈਸਟ ਕਰਕੇ ਹੁਣੇ ਐਫ ਦਰਜ ਕਰਕੇ ਹੁਣੇ ਰੈਸਟ ਕਰ ਲਵਾਂਗੇ।